ਸਤਿ ਸ਼੍ਰੀ ਅਕਾਲ ਜੀ, channel punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ੈਰੀ ਸਵਾਗਤ ਕਰਦੀ ਹਾਂ। ਬੁਲੇਟਿਨ ਦੀ ਸ਼ੁਰੂਆਤ ਕਰ ਲੈਂਦੇ ਹਾਂ ਹੈਡਲਾਈਨਸ ਦੇ ਨਾਲ। ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਛੁੱਟੀਆਂ ਤੋਂ ਪਹਿਲਾਂ ਵਧੀਆਂ। ਇੱਕ ਲੀਟਰ ਗੈਸ ਦੀ ਔਸਤ ਕੀਮਤ ਐਤਵਾਰ ਨੂੰ ਡਾਲਰ ਇੱਕ ਪੁਆਇੰਟ ਇਕਹੱਤਰ ਸੀ। Christmas ਵਾਲੇ ਦਿਨ ਮੈਟਰੋ ਵੈਨਕੂਵਰ ਦੇ ਵਿੱਚ ਪਵੇਗਾ ਭਾਰੀ ਮੀਂਹ। ਇਸ ਵਾਰ ਦੇ Christmas ਨਹੀਂ ਹੋਵੇਗੀ ਬਰਫ਼ ਵਰਗੀ ਸਫੇਦ। ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਨਮਨ ਕਰਦਿਆਂ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਵਿਖੇ ਕਰਵਾਏ ਗਏ ਲੰਮੇ ਕੇਸ ਤੇ ਗੁਰਬਾਣੀ ਕੰਠ ਮੁਕਾਬਲੇ, ਬੱਚਿਆਂ ਦੇ ਵੱਲੋਂ ਵੱਧ ਚੜ੍ਹ ਕੇ ਲਿਆ ਗਿਆ ਹਿੱਸਾ। ਖਬਰਾਂ ਵਿਸਥਾਰ ਦੇ ਨਾਲ। ਮੈਟਰੋ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਛੁੱਟੀਆਂ ਤੋਂ ਪਹਿਲਾਂ ਵੱਧ ਗਈਆਂ ਨੇ, ਜਿਸ ਦੇ ਵਿੱਚ ਇੱਕ ਲੀਟਰ ਰੈਗੂਲਰ ਗੈਸ ਦੀ ਔਸਤ ਕੀਮਤ ਐਤਵਾਰ ਨੂੰ ਡਾਲਰ ਇੱਕ ਪੁਆਇੰਟ ਇਕਹੱਤਰ ਹੈ। ਗੈਸਬਡੀ ਡਾਟ ਕਾਮ ਦਾ ਕਹਿਣਾ ਹੈ ਕਿ ਜਦੋਂ ਖੇਤਰ ਦੇ ਵਿੱਚ ਵਾਧਾ ਹੋਇਆ ਹੈ, ਰਾਸ਼ਟਰੀ ਔਸਤ ਪਿਛਲੇ ਹਫ਼ਤੇ ਦੇ ਵਿੱਚ ਬਿਲਕੁਲ ਨਹੀਂ ਵਧੀ। ਗੈਸ ਪ੍ਰਾਈਸ ਜਿਹੜੇ ਨੇ ਉਹ ਵੈਬਸਾਈਟ ਦੇ ਮੁਤਾਬਕ ਪਿਛਲੇ ਹਫ਼ਤੇ ਵੈਨਕੂਵਰ ਦੇ ਵਿੱਚ ਗੈਸ ਦੀਆਂ ਕੀਮਤਾਂ ਦੇ ਵਿੱਚ ਬਦਲਾਅ ਸਮੇਤ ਕੱਲ੍ਹ ਦੀਆਂ ਕੀਮਤਾਂ ਇੱਕ ਸਾਲ ਪਹਿਲਾਂ ਦੇ ਉਸੇ ਦਿਨ ਦੇ ਨਾਲੋਂ ਤਿੰਨ ਪੁਆਇੰਟ ਅੱਠ ਸੀ ਐਲ ਵੱਧ ਸਨ ਤੇ ਇੱਕ ਮਹੀਨਾ ਪਹਿਲਾਂ ਨਾਲੋਂ ਪੰਜ ਪੁਆਇੰਟ ਨੌ ਸੀ ਐਲ ਘੱਟ ਸਨ। ਪਿਛਲੇ ਮਹੀਨੇ ਦੇ ਦੌਰਾਨ ਰਾਸ਼ਟਰੀ ਔਸਤ ਦੋ ਪੁਆਇੰਟ ਨੌ ਸੀ ਐਲ ਘਟੀ ਹੈ ਤੇ ਇੱਕ ਸਾਲ ਪਹਿਲਾਂ ਦੇ ਇਸ ਦਿਨ ਨਾਲੋਂ ਛੇ ਪੁਆਇੰਟ ਨੌ ਸੀ ਐਲ ਵੱਧ ਹੈ। ਐਬਸਫੋਰਡ ਨੇ ਇਸ ਹਫ਼ਤੇ ਚਾਰ ਪੁਆਇੰਟ ਨੌ ਸੀ ਐਲ ਦੀ ਉਛਾਲ ਦੇਖੀ ਹੈ, ਜਦੋਂ ਕਿ ਵਿਕਟੋਰੀਆ ਨੇ ਜ਼ਰੂਰੀ ਤੌਰ ਤੇ ਕੋਈ ਬਦਲਾਅ ਨਹੀਂ ਦੇਖਿਆ। ਇਸ ਦੌਰਾਨ ਬੀ ਸੀ ਦੇ ਵਿੱਚ ਔਸਤ ਕੀਮਤ ਡਾਲਰ ਇੱਕ ਪੁਆਇੰਟ ਚੌਂਹਠ ਤੇ ਬੈਠ ਗਈ, ਪਿਛਲੇ ਹਫ਼ਤੇ ਤੋਂ ਤਿੰਨ ਪੁਆਇੰਟ ਇੱਕ ਸੀ ਐਲ ਵੱਧ, ਜੋ ਡਾਲਰ ਇੱਕ ਪੁਆਇੰਟ ਇਕਾਹਠ ਦੇ ਉੱਤੇ ਆਈ। ਪੈਟਰੋਲੀਅਮ ਮਾਹਰਾਂ ਦਾ ਕਹਿਣਾ ਹੈ ਕਿ ਅਸੀਂ ਗੈਸ ਦੀਆਂ ਕੀਮਤਾਂ ਦੇ ਲਈ ਇੱਕ ਜ਼ਿਆਦਾਤਰ ਸਥਿਰ ਹਫ਼ਤਾ ਦੇਖਿਆ ਹੈ, ਕਿਉਂਕਿ ਲੱਖਾਂ ਵਾਹਨ ਚਾਲਕ Christmas ਦੇ ਲਈ ਯਾਤਰਾ ਕਰਦੇ ਨੇ ਤੇ ਤਿਆਰੀ ਕਰਦੇ ਨੇ। ਤੇਲ ਦੀਆਂ ਕੀਮਤਾਂ ਲਗਾਤਾਰ ਵਧਣ ਦੇ ਨਾਲ ਗੈਸ ਦੀਆਂ ਕੀਮਤਾਂ ਆਉਣ ਵਾਲੇ ਹਫ਼ਤੇ ਦੇ ਵਿੱਚ ਮੌਜੂਦਾ ਪੱਧਰ ਤੇ ਨੇੜੇ ਰਹਿਣ ਦੀ ਸੰਭਾਵਨਾ ਹੈ। ਹਾਲਾਂਕਿ ਅਸੀਂ ਅਸਥਿਰਤਾ ਦੀ ਨੇੜਿਓਂ ਨਿਗਰਾਨੀ ਕਰਦੇ ਹਾਂ, ਕਿਉਂਕਿ ਜੀਓਪੋਲੀਟੀਕਲ ਤਣਾਅ ਅਤੇ ਅਮਰੀਕੀ ਵਪਾਰ ਨੀਤੀ ਦੇ ਵਿੱਚ ਸੰਭਾਵੀ ਤਬਦੀਲੀਆਂ ਭਵਿੱਖ ਦੀਆਂ ਕੀਮਤਾਂ ਨੂੰ ਪ੍ਰਭਾਵਿਤ ਕਰ ਸਕਦੀਆਂ ਨੇ। ਜਿਵੇਂ ਕਿ ਪਰਿਵਾਰ ਛੁੱਟੀਆਂ ਦੇ ਲਈ ਯਾਤਰਾ ਕਰਦੇ ਨੇ, ਪੰਪ ਦੇ ਉੱਤੇ ਇਹ ਅਸਥਿਰਤਾ ਪੰਜ ਤੋਂ ਪੰਦਰਾਂ ਸੈਂਟ ਪ੍ਰਤੀ ਲੀਟਰ ਦੀ ਬਚਤ ਕਰਨ ਦੇ ਲਈ ਭਰਨ ਤੋਂ ਪਹਿਲਾਂ ਕੀਮਤਾਂ ਦੀ ਜਾਂਚ ਕਰਨ ਸਮੇਂ ਸਿਰ ਯਾਦ ਚੇਤਾ ਕਰਵਾਉਂਦੀ ਹੈ, ਇੱਕ ਰੁਝਾਨ ਜੋ ਸੰਭਾਵਿਤ ਤੌਰ ਦੇ ਉੱਤੇ ਦੋ ਹਜ਼ਾਰ ਪੱਚੀ ਤੱਕ ਜਾਰੀ ਰਹੇਗਾ। ਗੈਸ ਬਰੀ ਦੇ ਅਨੁਸਾਰ ਤੇਈ ਦਸੰਬਰ ਦੋ ਹਜ਼ਾਰ ਵੀਹ ਨੂੰ ਗੈਸ ਦੀਆਂ ਕੀਮਤਾਂ ਨਿਯਮਤ ਤੌਰ ਦੇ ਉੱਤੇ ਇੱਕ ਪੁਆਇੰਟ ਚੌਵੀ ਪ੍ਰਤੀ ਲੀਟਰ ਤੇ ਬੈਠੀਆਂ ਹੋਈਆਂ ਸਨ, ਜਦੋਂ ਕਿ ਦੋ ਹਜ਼ਾਰ ਬਾਈ ਦੇ ਵਿੱਚ ਉਸੇ ਦਿਨ ਇਹ ਡਾਲਰ ਇੱਕ ਪੁਆਇੰਟ ਚੌਂਹਠ ਸੀ। ਇਸ ਸਾਲ ਦੇ Christmas ਬਰਫ਼ ਵਰਗੀ ਸਫੇਦ ਨਹੀਂ ਹੈ, ਪਰ ਵਾਤਾਵਰਣ ਜਲਵਾਯੂ ਪਰਿਵਰਤਨ ਕੈਨੇਡਾ ਦਾ ਕਹਿਣਾ ਹੈ ਕਿ ਮੈਟਰੋ ਵੈਨਕੂਵਰ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਸਰਦੀਆਂ ਦੇ ਤੂਫਾਨ ਦੇ ਲਈ ਤਿਆਰ ਰਹਿਣਾ ਚਾਹੀਦਾ ਹੈ। ਮੌਸਮ ਸਰਵਿਸ ਨੇ ਮੈਟਰੋ ਵੈਨਕੂਵਰ ਦੇ ਲਈ ਜਾਣਕਾਰੀ ਦਿੰਦੇ ਕਿਹਾ ਹੈ ਕਿ ਤੂਫਾਨਾਂ ਦੀ ਇੱਕ ਲੜੀ ਬੀ ਸੀ ਦੇ ਦੱਖਣੀ ਤੱਟ ਦੇ ਉੱਤੇ ਵੈਨਕੂਵਰ ਟਾਪੂ ਨੂੰ ਮਾਰਨ ਦੇ ਲਈ ਤਿਆਰ ਹੈ ਤੇ ਬੀ ਸੀ ਦੇ ਤੱਟ ਤੋਂ ਇੱਕ ਘੱਟ ਦਬਾਅ ਵਾਲਾ ਕੇਂਦਰ ਅੱਜ ਦੁਪਹਿਰ ਤੋਂ ਸ਼ੁਰੂ ਹੋਣ ਵਾਲੀਆਂ ਤੇਜ਼ ਹਵਾਵਾਂ ਲਿਆਵੇਗਾ। ਇਹ ਹਵਾਵਾਂ ਸ਼ਾਮ ਤੱਕ ਤੇਜ਼ ਹੋਣਗੀਆਂ ਤੇ ਪੱਛਮੀ ਤੇ ਉੱਤਰੀ ਵੈਨਕੂਵਰ ਟਾਪੂ ਨੂੰ ਪ੍ਰਭਾਵਿਤ ਕਰਨਗੀਆਂ।
ਬੁੱਧਵਾਰ ਯਾਨੀ Christmas ਵਾਲੇ ਦਿਨ ਇੱਕ ਹੋਰ ਸ਼ਕਤੀਸ਼ਾਲੀ ਫਰੰਟਲ ਸਿਸਟਮ ਸਵੇਰੇ ਦੱਖਣੀ ਤੱਟ ਦੇ ਉੱਤੇ ਪਹੁੰਚ ਜਾਵੇਗਾ। ਬਹੁਤ ਤੇਜ਼ ਹਵਾਵਾਂ ਤੇ ਭਾਰੀ ਮੀਂਹ ਦੇਰ ਸ਼ਾਮ ਤੱਕ ਚੱਲਣ ਦੀ ਸੰਭਾਵਨਾ ਹੈ। ਇੱਕ ਕਮਜ਼ੋਰ ਘੱਟ ਦਬਾਅ ਵਾਲਾ ਸਿਸਟਮ ਵੀਰਵਾਰ ਦੇਰ ਰਾਤ ਵੈਨਕੂਵਰ ਆਈਲੈਂਡ ਤੱਕ ਪਹੁੰਚ ਜਾਏਗਾ ਤਾਂ ਰਾਤ ਭਰ ਵੈਨਕੂਵਰ ਆਈਲੈਂਡ ਦੇ ਉੱਤੇ ਦੱਖਣੀ ਤੱਟ ਦੇ ਵਿੱਚ ਤੇਜ਼ ਹਵਾਵਾਂ ਫੈਲਾਏਗਾ। E C C C ਚੇਤਾਵਨੀ ਦੇ ਰਿਹਾ ਹੈ ਕਿ ਵੈਨਕੂਵਰ ਆਈਲੈਂਡ ਦੇ ਕੁਝ ਖੇਤਰਾਂ ਦੇ ਵਿੱਚ ਤੂਫਾਨ ਦੇ ਕਾਰਨ ਹੜ੍ਹ ਆ ਸਕਦੇ ਨੇ। ਤੂਫਾਨ ਦੇ ਟਰੈਕਾਂ ਤੇ ਪ੍ਰਭਾਵਾਂ ਦੇ ਵਿੱਚ ਭਰੋਸਾ ਵਧਣ ਦੇ ਨਾਲ ਜੇ ਲੋੜ ਪਈ ਤਾਂ ਮੌਸਮ ਚੇਤਾਵਨੀਆਂ ਵਧਣਗੀਆਂ। ਸਿੱਖ ਅਕੈਡਮੀ ਦੇ ਵੱਲੋਂ ਵਿੰਟਰ ਕਾਰਨੀਵਲ ਕਰਵਾਇਆ ਗਿਆ, ਜੋ ਕਿ ਪੈਰੈਂਟਸ ਐਡਵਾਈਜ਼ਰੀ ਕਮੇਟੀ ਦੇ ਵੱਲੋਂ ਆਰਗੇਨਾਈਜ਼ ਕੀਤਾ ਗਿਆ। ਇਸ ਮੌਕੇ ਸ਼ਹੀਦੀ ਦਿਵਸ ਨੂੰ ਸਮਰਪਿਤ ਜਿੱਥੇ ਗੱਤਕਾ ਮੁਕਾਬਲੇ ਕਰਵਾਏ ਗਏ, ਉੱਥੇ ਬੱਚਿਆਂ ਨੂੰ ਸਿੱਖ ਇਤਿਹਾਸ ਬਾਰੇ ਜਾਣਕਾਰੀ ਵੀ ਦਿੱਤੀ ਗਈ। ਨਾਲ ਹੀ ਵਿੰਟਰ ਕਾਰਨੀਵਲ ਮੌਕੇ ਸਕੂਲ ਦੇ ਬੱਚਿਆਂ ਨੇ ਹੋਰ ਬਹੁਤ ਸਾਰੀਆਂ ਗੇਮਾਂ ਖੇਡੀਆਂ ਅਤੇ ਇਸ ਕਾਰਨੀਵਲ ਦਾ ਆਨੰਦ ਮਾਣਿਆ।
ਸੋ ਇੱਥੇ ਅ, ਜਿੱਥੇ ਵੱਡੇ ਇੰਜੋਏ ਕਰ ਰਹੇ ਨੇ, ਉੱਥੇ ਬੱਚਿਆਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਦਾ ਉਤਸ਼ਾਹ ਹੈ। ਬਹੁਤ ਸਾਰੇ ਬੱਚੇ ਨੇ। ਅ, ਕਿੱਦਾਂ ਦਾ ਲੱਗ ਲਿਆ ਕਾਰਨੀਵਲ ਦੇ ਵਿੱਚ ਆ ਕੇ?
ਬੜਾ ਸੋਹਣਾ।
ਬੜਾ ਸੋਹਣਾ।
ਹਮਮ ਵੀ ਲਾਈਕ ਗੇਮਸ ਨੇ ਬਸ ਡਿਸਟਰੈਕਟ ਕਰਦੇ, ਲਾਈਕ ਇਹ ਪਹਿਲਾ ਦਿਨ ਹੈ ਇਹ ਐਦਾਂ ਦਾ ਜੁਗਾੜ ਕੀਤਾ ਹੈ ਅੱਜ ਸਿੱਖ ਅਕੈਡਮੀ।
ਸੋਹਣਾ ਕਿੱਦਾਂ? ਇਹ ਏਦਾਂ ਦਾ ਜੁਗਾੜ ਕੀਤਾ, ਇਹਦਾ ਪਹਿਲਾ ਦਿਨ ਹੈ। ਵਾਓ।
ਪਹਿਲਾ ਦਿਨ।
ਅੱਛਾ, ਤੁਸੀਂ ਕਿਹੜੀਆਂ ਕਿਹੜੀਆਂ ਗੇਮਸ ਖੇਡੀਆਂ?
ਮੈਂ ਟਗ ਆਫ ਵਾਰ ਖੇਡੀ ਤੇ ਉਹ ਵਾਲਾ ਕੀਤਾ ਤੇ ਆ ਸਾਰੀਆਂ ਉਹ ਮੈਂ ਖੇਡੀਆਂ ਸੀਗੀਆਂ।
ਓਕੇ, ਠੀਕ ਹੈ। ਤੇ ਖਾਧਾ ਕੀ?
ਮੈਂ ਕੁਛ ਨਹੀਂ ਖਾਧਾ।
ਅੱਛਾ, ਕੁਛ ਨਹੀਂ ਖਾਧਾ।
ਮਨ ਨਹੀਂ ਹੈਗਾ।
<laughs> ਓਕੇ, ਠੀਕ ਹੈ। ਓਕੇ, ਮਜ਼ਾ ਆ ਰਿਹਾ ਕਾਰਨੀਵਲ 'ਚ? How do you feel?
ਵਧੀਆ।
ਵਧੀਆ। ਓਕੇ, ਗੇਮ ਕਿਹੜੀ ਖੇਡੀ?
ਹਜੇ ਕੋਈ ਖੇਡੀ ਨਹੀਂ।
ਅੱਛਾ, ਕੋਈ ਗੇਮ ਨਹੀਂ। What is your favorite game?
ਪਤਾ ਨਹੀਂ।
You don't know? Okay, uh, you want to say something about your teacher?
My teacher is very nice and generous.
Really? Ah, that's good. How do you feel today?
Good. Good.
Game ਖੇਡੀ ਕੋਈ?
ਹਾਂਜੀ।
ਕਿਹੜੀ?
ਉਹ ਵਾਲੀ ਐਂਡ ਉਹ ਵਾਲੀ ਉਹ ਵਾਲੀ।
ਓਕੇ, ਸੋ ਫੇਵਰਿਟ ਗੇਮ ਕਿਹੜੀ ਹੈ? ਨਾਮ ਲੈ ਕੇ ਦੱਸੋ।
ਉਹ ਵਾਲੀ। ਉਹ ਪਤਾ ਨਹੀਂ ਕੀ ਹੈ, ਪਤਾ ਨਹੀਂ ਉਹ ਕੀ ਆ।
ਹਾਂ, ਓਕੇ, ਠੀਕ ਹੈ। Okay, very good. ਤੁਸੀਂ ਦੱਸੋ ਜੀ, ਤੁਹਾਡਾ ਨਾਮ ਕੀ ਹੈ ਤੇ ਮਜ਼ਾ ਆ ਰਿਹਾ ਕਾਰਨੀਵਲ 'ਚ?
My name is Dial. Yes, I'm having fun.
Okay, ਸੋ ਕੁਝ ਖਾ ਲਿਆ, ਗੇਮ ਖੇਡ ਲਈ?
ਹਾਂਜੀ।
ਕੀ ਖਾਧਾ?
Uh, uh, ਕੁਛ ਨਹੀਂ।
ਕੁਛ ਨਹੀਂ। ਅੱਛਾ, ਠੀਕ ਹੈ। ਅੱਛਾ, ਟੀਚਰਸ ਬਾਰੇ ਕੁਝ ਕਹਿਣਾ? ਤੁਹਾਡੇ ਟੀਚਰਸ ਕਿੱਦਾਂ ਦੇ ਆ?
She's a really good teacher.
Very good teacher. ਕੌਣ? ਨਾਮ ਲਓ ਟੀਚਰ ਦਾ।
Miss Alec.
Miss Aulakh, wow. Okay, so ਇਹ ਵਾਲੇ ਨੇ ਮਿਸ ਔਲਖ, ਰਾਈਟ? ਓਕੇ, ਇਹਨਾਂ ਬਾਰੇ ਫਿਊ ਵਰਡਸ ਕਹਿਣਾ ਚਾਹੁੰਦੇ ਹੋ ਮਿਸ ਔਲਖ ਲਈ?
ਹਾਂਜੀ। She's she's really caring.
ਹਾਂ ਹਾਂ And
She always helps us when we get hurt sometimes.
that's good.
Uh,
Okay okay ਤੁਹਾਨੂੰ ਕਾਰਨੀਵਲ 'ਚ ਮਜ਼ਾ ਆ ਰਿਹਾ ਹੈ?
Yes.
Okay, what you did?
I played on the bouncy castle.
Uh-huh, bouncy castle.
And then I started fighting with my bestie.
Okay, yeah. And
And then I started waiting here, but then there was nothing else to play with.
<laughs> That's good. ਹੋਰ ਕੀ ਕੁਝ ਕਰਨਾ ਅੱਜ ਪੂਰਾ ਦਿਨ?
I'm just gonna eat some food and play with my best friends.
Wow, who's your best friend?
Ishnur.
Oh, she's right here. Okay, thank you. Okay, so ਤੁਹਾਡੀ ਬੈਸਟ ਫਰੈਂਡ ਖੇਡ ਰਹੀ ਹੈ, ਤੁਹਾਨੂੰ ਕਿੱਦਾਂ ਦਾ ਲੱਗ ਰਿਹਾ?
Um, Yeah.
Enjoy? Okay. Say something.
Uh,
Okay, what you did and what your plan? Like, you know, ਇੱਥੇ ਬਹੁਤ ਸਾਰੀਆਂ ਗੇਮਸ ਹੈ, ਕਿਹੜੀ ਕਿਹੜੀ ਗੇਮ ਖੇਡਣੀ?
Um, I like that game. Um, we get, we get to jump and slide.
Now-
That's my favorite part because it's really nice. And uh, I like to play with my friends. And I like playing that that game.
Okay.
And uh, my favorite game is Ring game.
ਹਾਂ। Okay, that's good. Thank you. So ਬੱਚੇ ਬਹੁਤ ਸਾਰੇ ਇੰਜੋਏ ਕਰ ਰਹੇ ਨੇ, ਵੱਡੇ ਵੀ ਇੰਜੋਏ ਕਰ ਰਹੇ ਨੇ। So you want to say something?
Yes.
Okay, please say.
Okay, if you guys want to learn Tanti Saj, Tabla, Kirtan, whatever, come to Sikh Academy. We learn Sikh history, we learn Gatka, we learn everything uh, related to Sikhi. So please join Sikh Acad- Academy. I need new friends. These friends are too bad. They keep on beating.
Very nice.
No, they keep on beating me in the, the game. I forgot the name. They keep on beating me.
Yeah, we're very nice. We'll make you friends in two seconds.
Okay.
No, he's not nice. Especially this kid.
Okay, Okay, just come here. Both of you, just come here. I want to I want to ask you something. Okay, uh, what about today carnival? You know, so ਉਹ ਕੋਈ ਗੇਮਸ ਵਗੈਰਾ ਖੇਡੀਆਂ, ਮਜ਼ਾ ਆ ਰਿਹਾ? ਫਰੈਂਡਸ, ਸਾਰੇ ਫਰੈਂਡਸ ਖੇਡ ਰਹੇ ਹੋ?
ਹਾਂਜੀ.
We already have so many tokens.
Okay, Ki
Yeah.
Show, show.
Okay, wait. Let me show you all the. Oh, this is for you.
Oh, thank you. Candies ਮਿਲ ਰਹੀਆਂ ਸਾਨੂੰ ਵੀ। Okay.
Yeah, let me show you all the tokens.
Okay, no problem.
These are all the tokens.
Oh my God, ਇਹਨਾਂ ਕੋਲ ਦੇਖੋ ਬਹੁਤ ਸਾਰੀਆਂ ਕੈਂਡੀਜ਼ ਵੀ ਹੈ। ਇਹ ਕੈਂਡੀਜ਼ ਕਿੱਥੋਂ ਮਿਲੀਆਂ?
Oh wait, uh, Miss Sharma gave it, that teacher. And we got so many more.
Thank you. That's Okay, ਚਲੋ ਇਹ ਦੱਸੋ ਵੀ ਤੁਹਾਡੇ ਜਿਹੜੇ ਟੀਚਰਸ ਹੈ, ਉਹ ਕਿੱਦਾਂ ਦਾ ਅਰੇਂਜਮੈਂਟ ਕਰਾਉਂਦੇ ਆ, ਸਿੱਖ ਅਕੈਡਮੀ ਚ ਕਿਵੇਂ ਦਾ ਪੜਾਉਂਦੇ ਆ?
Yeah.
Very good.
Yeah, very good, very nice.
She she, she teaches us very good stuff, like higher grades.
Yeah. Yeah.
Okay.
She's trying to make us grade eight level, and we're in grade six.
That's good. Thank you. Bye, enjoy. <laughs> ਬੱਚਿਆਂ ਦੇ ਵਿੱਚ ਉਤਸ਼ਾਹ ਦੇਖੋ ਕਿੰਨਾ ਜ਼ਿਆਦਾ ਬਣਿਆ ਹੋਇਆ ਹੈ ਔਰ ਇਹ ਜਿੰਨੀਆਂ ਵੀ ਇੱਥੇ ਗੇਮਸ ਖੇਡ ਰਹੇ ਨੇ, ਕੈਂਡੀਜ਼ ਵੀ ਇਹਨਾਂ ਨੂੰ ਬਹੁਤ ਸਾਰੀਆਂ ਮਿਲ ਰਹੀਆਂ। ਕੁਝ ਕੈਂਡੀਜ਼ ਇਹ ਸਾਨੂੰ ਵੀ ਦੇ ਕੇ ਗਏ ਹੋਏ ਨੇ ਤੇ ਬੱਚਿਆਂ ਦੇ ਪੈਰੈਂਟਸ ਨੇ, ਗ੍ਰੈਂਡ ਪੈਰੈਂਟਸ ਨੇ। ਹਾਂਜੀ, ਕਾਰਨੀਵਲ 'ਚ ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਹਾਂਜੀ। ਪਹਿਲੀ ਵਾਰ ਆਏ ਆਂਗੇ ਅਸੀਂ, ਪਰ ਬਹੁਤ ਵਧੀਆ ਲੱਗਿਆ ਹਾਂਜੀ ਯਾ।
ਸੋ ਕਿੱਦਾਂ ਦਾ ਲੱਗਦਾ ਹੈ ਸਿੱਖ ਅਕੈਡਮੀ ਦੇ ਵੱਲੋਂ ਇਸ ਤਰੀਕੇ ਦੇ ਉਪਰਾਲੇ ਕੀਤੇ ਜਾਂਦੇ ਨੇ?
ਬਹੁਤ ਵਧੀਆ ਲੱਗਦਾ, ਕਮਿਊਨਿਟੀ ਆਲ ਟੂਗੇਦਰ ਇਕੱਠੇ ਹੁੰਦੇ ਆ ਹਨਾ, ਤੇ ਬਹੁਤ ਵਧੀਆ ਲੱਗਦਾ ਹੈਗਾ। ਬੱਚੇ ਸਾਰੇ ਇੰਜੋਏ ਕਰ ਰਹੇ ਆ, ਉਹ ਜ਼ਿਆਦਾ ਮੈਟਰ ਕਰਦਾ ਕਿ ਬੱਚੇ ਹਨਾ ਖੁਸ਼ ਨੇ ਸਾਰੇ ਤੇ ਵਧੀਆ ਲੱਗ ਰਿਹਾ। ਅਸੀਂ ਇੱਥੇ ਵੋਲੰਟੀਅਰ ਕਰ ਰਹੇ ਹਾਂ।
ਓਕੇ, ਕੀ ਡਿਊਟੀ ਲੱਗੀ ਤੁਹਾਡੀ ਵਲੰਟੀਅਰ ਤੇ?
ਹਾਂਜੀ। um clown the and then tokens ਦੇਣੇ ਹੈਗੇ ਮੈਂ, ਸੋ ਮੈਂ ਬਿਜ਼ੀ ਆ ਉਹਦੇ ਚ। ਹਾਂਜੀ।
ਇੰਜੋਏ, thank you.
ਯਾ।
ਯਾ, ਸੋ ਇੱਥੇ ਦੇਖੋ, ਇਹ ਬਹੁਤ ਸਾਰੀਆਂ ਗੇਮਸ ਨੇ, ਬੱਚੇ ਜਿੱਥੇ ਬਹੁਤ ਸਾਰੀਆਂ ਗੇਮਸ ਖੇਲ ਰਹੇ ਨੇ। ਇੱਥੇ ਦੇਖੋ ਜੀ, ਬੈਲੂਨਸ ਦੇ ਨਿਸ਼ਾਨੇ ਲਗਾਏ ਜਾ ਰਹੇ ਨੇ ਤੇ ਬੈਲੂਨ ਪੌਪਿੰਗ ਗੇਮ ਜਿਹੜੀ ਹੈ ਉਹ ਇਸ ਸਾਈਡ ਦੇ ਉੱਤੇ ਹੈ। ਤੇ ਆਹ ਦੇਖੋ ਛੋਟੇ ਛੋਟੇ ਬੱਚੇ ਕਿੱਦਾਂ ਨਿਸ਼ਾਨਾ ਹੁਣ ਲਗਾਣਗੇ ਤੇ ਇਹਨਾਂ ਨੂੰ ਨਾਲ ਦੀ ਨਾਲ ਗਾਈਡੈਂਸ ਵੀ ਪ੍ਰੋਪਰ ਮਿਲ ਰਹੀ ਹੈ। ਸੋ ਅੱਜ ਦੇ ਕਾਰਨੀਵਲ ਦਾ ਥੀਮ ਬਹੁਤ ਹੀ ਸ਼ਾਨਦਾਰ ਹੈ। ਬਹੁਤ ਸਾਰੇ ਬੱਚਿਆਂ ਵਾਸਤੇ ਐਕਸਾਈਟਿੰਗ ਪ੍ਰੋਗਰਾਮਸ ਨੇ, ਗੇਮਸ ਹੋ ਰਹੀਆਂ ਨੇ ਤੇ ਨਾਲ ਨਾਲ ਇਹਨਾਂ ਦੇ ਟੀਚਰ ਇਹਨਾਂ ਨੂੰ ਬਕਾਇਦਾ ਦੱਸ ਰਹੇ ਨੇ ਕਿ ਇਹ ਗੇਮਸ ਉਹਨਾਂ ਨੇ ਖੇਡਣੀਆਂ ਕਿਵੇਂ ਨੇ। ਸੋ ਅਸੀਂ ਗੱਲ ਕਰ ਰਹੇ ਸੀ, ਬੱਚੇ ਤਾਂ ਖੁਸ਼ ਹੈਗੇ ਨੇ, ਬੱਚਿਆਂ ਦੇ ਪੇਰੈਂਟਸ ਤੇ ਗ੍ਰੈਂਡ ਪੇਰੈਂਟਸ ਵੀ ਖੁਸ਼ ਨੇ। ਤੁਹਾਡੇ ਵੀ ਬੱਚੇ ਇੱਥੇ ਪੜ੍ਹਦੇ ਨੇ, ਕਿਵੇਂ ਦਾ ਲੱਗ ਰਿਹਾ ਅੱਜ ਕਾਰਨੀਵਲ ਪਲਾਨ ਕੀਤਾ ਗਿਆ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਦਾ ਆ ਕਿ ਸਪੈਸ਼ਲੀ ਕਾਰਨੀਵਲ ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੋਈ ਹੈ, ਆਪਣੇ ਪ੍ਰੈਜ਼ੀਡੈਂਟ ਜਿਹੜੇ ਨੇ, ਪੈਕ ਮੈਂਬਰ ਨੇ, ਤਾਂ it's it's so good. Like, whenever I drop my kids over here, I feel I feel so safe, so relaxed. I love this school and I really wanted my both of the kids uh, educated, graduated from here. Yeah. <laughs>
You want to say something about Winter Carnival? Come on, say something.
I think it's really good, and then the school.
What you did today?
Sorry?
What you did today?
Um, like there are many games over here, and then it's a lot of fun.
Bank of Canada the governing council ਨੂੰ ਉਮੀਦ ਹੈ ਕਿ ਇਸ ਦੀ ਦੂਜੀ ਸਿੱਧੀ ਵਿਆਜ ਦਰ ਦੇ ਵਿੱਚ ਕਟੌਤੀ ਨੇ ਮਹਿੰਗਾਈ ਨੂੰ ਕਾਬੂ ਕਰਨ ਦੇ ਲਈ ਆਪਣੀ ਲੜਾਈ ਦੇ ਵਿੱਚ ਕੁਝ ਹੱਦ ਤੱਕ ਇਸ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਉਮੀਦ ਨਾਲੋਂ ਕਮਜ਼ੋਰ ਵਿਕਾਸ ਦੇ ਵਿਚਕਾਰ ਆਰਥਿਕਤਾ ਨੂੰ ਨੇੜਿਓਂ ਦੇਖ ਰਿਹਾ ਹੈ। ਕੇਂਦਰੀ ਬੈਂਕ ਦੇ ਵਿਚਾਰ ਵਟਾਂਦਰੇ ਦੀ ਜਾਣਕਾਰੀ ਸੋਮਵਾਰ ਨੂੰ ਜਾਰੀ ਕੀਤੀ ਗਈ, ਜੋ ਕਿ ਗਿਆਰਾਂ ਦਸੰਬਰ ਦੀ ਦਰ ਦੇ ਵਿੱਚ ਕਟੌਤੀ ਦੇ ਵਿੱਚ ਅਗਵਾਈ ਦੀ ਕੌਂਸਲ ਦੇ ਵਿਚਾਰ ਵਟਾਂਦਰੇ ਦੀ ਇੱਕ ਝਲਕ ਪੇਸ਼ ਕਰਦਾ ਹੈ, ਜਿਸ ਨੇ ਇਸ ਦੇ ਮੁੱਖ ਵਿਆਜ ਦਰ ਨੂੰ ਅੱਧਾ ਫੀਸਦੀ ਪੁਆਇੰਟ ਘਟਾ ਦਿੱਤਾ ਹੈ। ਮੈਂਬਰਾਂ ਨੇ ਸਿਰਫ ਇੱਕ ਚੌਥਾਈ ਪੁਆਇੰਟ ਦੀ ਜਿਹੜੀ ਹੈ ਉਹ ਗੱਲ ਕਰਨ ਤੇ ਵਿਚਾਰ ਕੀਤਾ, ਪਰ ਆਖਰਕਾਰ ਇਸ ਨਿਰਪੱਖ ਦਰ ਦੇ ਨੇੜੇ ਲਿਆਉਣ ਦੇ ਲਈ ਬੋਲੀ ਦੇ ਵਿੱਚ ਦਰ ਨੂੰ ਤਿੰਨ ਪੁਆਇੰਟ ਪੱਚੀ ਫੀਸਦੀ ਤੱਕ ਘਟਾ ਦਿੱਤਾ, ਜਿੱਥੇ ਆਰਥਿਕ ਵਿਕਾਸ ਨੂੰ ਨਾ ਤਾਂ ਹੌਲੀ ਕਰ ਰਿਹਾ ਹੈ ਤੇ ਨਾ ਹੀ ਤੇਜ਼। ਉਹਨਾਂ ਕਿਹਾ ਹੈ ਕਿ ਹੇਠਲੇ ਇਮੀਗ੍ਰੇਸ਼ਨ ਟੀਚੇ ਅਗਲੇ ਸਾਲ ਆਰਥਿਕ ਵਿਕਾਸ ਤੇ ਤੋਲਣ ਦੀ ਸੰਭਾਵਨਾ ਹੈ ਤੇ ਆਉਣ ਵਾਲੇ ਅਮਰੀਕੀ ਰਾਸ਼ਟਰਪਤੀ ਡੋਨਲਡ ਟਰੰਪ ਤੋਂ ਟੈਰਿਫ ਧਮਕੀਆਂ ਅਨਿਸ਼ਚਿਤਤਾ ਦਾ ਇੱਕ ਵੱਡਾ ਨਵਾਂ ਸਰੋਤ ਨੇ। ਕੌਂਸਲ ਦੇ ਮੈਂਬਰਾਂ ਨੇ ਇਹ ਵੀ ਕਿਹਾ ਹੈ ਕਿ ਉਹ ਹੋਰ ਦਰਾਂ ਦੇ ਵਿੱਚ ਕਟੌਤੀ ਤੇ ਵਿਚਾਰ ਕਰ ਰਹੇ ਨੇ, ਪਰ ਜੂਨ ਤੋਂ ਲਗਾਤਾਰ ਪੰਜ ਕਟੌਤੀਆਂ ਨੂੰ ਦੇਖਦੇ ਹੋਏ ਤੇ ਆਰਥਿਕਤਾ ਨੂੰ ਉਹਨਾਂ ਦਾ ਜਵਾਬ ਦੇਣ ਲਈ ਸਮਾਂ ਦੇਣ ਲਈ ਇੱਕ ਹੋਰ ਹੌਲੀ-ਹੌਲੀ ਪਹੁੰਚ ਅਪਣਾ ਰਹੇ ਨੇ। ਅਗਲੀ ਦਰ ਦਾ ਫੈਸਲਾ ਤੇ ਤਿਮਾਹੀ ਆਰਥਿਕ ਪੂਰਵ ਅਨੁਮਾਨ ਜਨਵਰੀ ਉਨੱਤੀ ਲਈ ਤੈਅ ਕੀਤਾ ਗਿਆ ਹੈ। ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਨਮਨ ਕਰਦਿਆਂ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਸਰੀ ਦੇ ਵੱਲੋਂ ਸਿੱਖ ਅਕੈਡਮੀ ਦੇ ਵਿੱਚ ਲੰਮੇ ਕੇਸ ਤੇ ਗੁਰਬਾਣੀ ਕੰਠ ਮੁਕਾਬਲੇ ਕਰਵਾਏ ਗਏ।
ਜਿਸ ਦੇ ਵਿੱਚ ਬੱਚਿਆਂ ਦੇ ਵੱਲੋਂ ਵੱਡੀ ਗਿਣਤੀ ਦੇ ਵਿੱਚ ਹਿੱਸਾ ਲਿਆ ਗਿਆ।
ਪਾਤਾਲਾ ਪਾਤਾਲ।
ਲਖ ਆਗਾਸਾ ਆਗਾਸ ਓੜਕ ਓੜਕ ਪਾਲ ਤਕੇ ਵੇਦ ਕਹਿਨ ਇਕ ਵਾਤ ਸਹਸ ਅਠਾਰਹ ਕਹਿਨ ਕਤੇਬਾ ਅਸਲੂ ਏਕ ਤਾਤ ਲੇਖਾ ਹੋਇ ਤਾ ਲੇਖੀਐ ਲੇਖੇ ਹੋਇ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ। ਸਾਲਾਹੀ ਸਾਲਾਹ ਏਤੀ ਸੁਰਤਿ ਨ ਪਾਈਐ ਨਦੀਏ ਅੰਧੇ ਵਾਹ ਪਵੇ ਸਮੁੰਦਰ ਜਾਣੀਐ ਸਮੁੰਦ ਸਾਹ ਸੁਲਤਾਨ ਗੇਹਾ ਸਿਲਤੀ ਮਾਲ ਧਨ ਕੀਰਤੀ ਤੁਲ ਨ ਹੋਵਨੀ ਜੇ ਤਿਸ ਮਨ ਨ ਵੀਸਰੈ।
ਬਹੁਤਾ ਕਰਮ।
ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨ ਤਮਾਏ। ਕੇਤੇ ਮੰਗੇ ਜਿਉ ਦਿਉ ਭਾਰ ਕੇਤੇ ਗਣਤ ਨਹੀਂ ਵਿਚਾਰ ਕੇਤੇ ਖਪ ਟੁੱਟੇ ਵਿਕਾਰ ਕੇਤੇ ਲੈ ਲੈ ਮੁਕਰ ਪਾਏ।
ਫਿਰ ਪੜੋ, ਬਹੁਤਾ ਕਰਮ।
ਬਹੁਤਾ ਕਰਮ ਲਿਖਿਆ ਨਾ ਜਾਏ ਵੱਡਾ ਦਾਤਾ ਤਿਲ ਨ ਤਮਾਏ। ਕੇਤੇ ਮੰਗੇ ਜਿਉ ਦਿਉ ਭਾਰ ਕੇਤਿਆ ਗਣਤ ਨਹੀਂ ਵਿਚਾਰ ਕੇਤੇ ਖਪ ਟੁੱਟੇ ਵਿਕਾਰ ਕੇਤੇ ਲੈ ਲੈ ਮੁਕਰ ਪਾਏ ਕੇਤੇ ਮੂੰਹ ਖਾਏ ਖਾਏ ਕੇਤਾ ਦੂਖ ਭੂਤ ਮਾਰ ਏਪੇ ਦਾਤ ਜੀ ਦਾਤਾਰ ਬੰਦ ਖਲਾਸੀ ਪਾਣੇ ਹੋਏ। ਹੋਰ ਆਖ ਨ ਸਕੈ ਕੋਈ ਜੇ ਕੋ ਖਾਏ ਕੋ ਆਖਣ ਪਾਏ ਉਹ ਜਾਣੈ ਜਿ ਦਿਆ ਮੁਖਾਏ। ਆਪੇ ਜਾਣੈ ਆਪੇ ਦੇ ਆਖੈ ਸੇ ਭਿ ਕੇਈ ਕੇ ਜਿਸਨੂੰ ਬਖਸ਼ੇ ਸਿਫਤ ਸਾਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ।
ਗਿਆਨ ਖੰਡ ਮਹਿ।
ਗਿਆਨ ਖੰਡ ਮੈਂ ਗਿਆਨ ਪਰਚਾਨ ਤਿੱਥੈ ਨਾਦ ਵਿਨੋਦ ਕੋਟਿ ਅਨੰਦ ਸਰਮ ਖੰਡ ਕੀ ਬਾਣੀ ਰੂਪ ਤਿੱਥੈ ਕਾਰਜ ਕਰੀਐ ਬਹੁਤ ਅਨੂਪ ਤਾਂ ਕੇ ਅਗਲ ਕਥਿਆ ਨ ਜਾਏ। ਜੇ ਕੋ ਕਹੇ ਪਛੇ ਪਛਤਾਏ ਤਿੱਥੈ ਕਰੀਐ ਸੁਰਤ ਮਤ ਮੰਦ ਬੁੱਧ ਤਿੱਥੈ ਕਰੀਐ ਸਦਾ ਸਦਾ ਕੀ ਸੁਰਤ।
ਸੋਦਰ ਕੇਹਾ ਸੋ ਕਰ ਕੇਹਾ।
ਸੋਦਰ ਕੇਹਾ ਸੋ ਕਰ ਕੇਹਾ ਜਿਤ ਪਰ ਸਰਬ ਸਮਾਲੇ। ਵਾਜੇ ਨਾਦ ਅਨੇਕ ਅਸੰਖਾ ਕੇਤੇ ਵਾਵਣਹਾਰੇ ਕੇਤੇ ਰਾਗ ਪਰੀ ਕਯੋਨ ਕੇਤੇ ਗਾਵਣਹਾਰੇ। ਗਾਵੇ ਤੁਧਨੋ ਪਉਣ ਪਾਣੀ ਬਸੰਤਰ ਗਾਵੇ ਰਾਜਾ ਧਰਮ ਦੁਆਰੇ ਗਾਵੇ ਚਿਤ ਪੁਰਖ ਜਾਣੈ ਲਿਖ ਲਿਖ ਧਰਮ ਵਿਚਾਰੇ। ਗਾਵੇ ਈਸਰ ਬ੍ਰਹਮਾ ਦੇਵੀ ਸੋਹਨ ਸਦਾ ਸਵਾਰੇ ਗਾਵੇ ਇੰਦਰ ਇੰਦਾਸਨ ਬੈਠੇ ਦੇਵਤਿਆਂ ਦੇ ਨਾਲੇ। ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵੇ ਜਤੀ ਸਤੀ ਸੰਤੋਖੀ ਗਾਵੇ ਵੀਰ ਕਰਾਰੇ। ਗਾਵਨ ਪੰਡਤ ਪੜ੍ਹਨ ਰਖੀਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਣੀ
ਗਾਵਹਿ ਈਸਰ ਬਰਮਾ ਦੇਵੀ।
ਸੋਹਨ ਸਦਾ ਸਵਾਰੇ ਗਾਵੇ ਇੰਦਰ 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 ਇੰਦਰਾਸਨ ਬੈਠੇ ਦੇਵਤਿਆਂ ਦੇ ਨਾਲੇ ਗਾਵੇ ਸਿੱਧ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ। ਗਾਵੇ ਜਤੀ ਸਤੀ ਸੰਤੋਖੀ ਗਾਵੇ ਸੰਤੋਖੀ ਗਾਵੇ ਵੀਰ ਕਰਾਰੇ।
ਗਾਵਨ ਜਤੀ ਸਤੀ।
ਗਾਵਨ ਪੰਡਤ ਪੜ੍ਹਨ ਰਖੀਸਰ ਜੁਗ ਜੁਗ ਵੇਦਾਂ ਨਾਲੇ ਗਾਵੇ ਮੋਹਣੀ ਆਮਨ ਮੋਹਨ ਸੁਰਗਾ ਮਛ ਪਿਆਲੇ। ਗਾਵਨ ਰਤਨ ਉਪਾਏ ਤੇਰੇ ਅਤਰ ਤੀਰਥ ਨਾਲੇ ਗਾਵੇ ਜੋਧ ਮਹਾਬਲ ਸੂਰਾ ਗਾਵੇ ਖਾਣੀ ਚਾਰੇ। ਗਾਵੇ ਖਾਨ ਪੰਡਾ ਕਰ ਕਰ ਰਖੇ ਤਾਰੇ ਸੇਈ ਤੁਧਨੁ ਗਾਵੇ ਜੋ ਤੁਧ ਭਾਵਨ ਰਤੇ ਤੇਰੇ ਭਗਤ ਰਸਾਲੇ। ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਕਿਆ ਵਿਚਾਰੇ। ਸੋਈ ਸੋਈ ਸਦਾ ਸਚ ਸਾਹਿਬ ਸਾਚਾ ਸਾਚੀ ਨਾਈ। ਹੈ ਭੀ ਹੋਸੀ ਜਾਇ ਨ ਜਾਸੀ ਰਚਨਾ ਜਿਨ ਰਚਾਈ। ਰੰਗੀ ਰੰਗੀ ਭਾਂਤੀ ਕਰ ਕਰ ਜਿਨਸੀ ਮਾਹਿ ਜਿਨੇ ਉਪਾਈ। ਕਰ ਕਰ ਵੇਖੈ ਕੀਤਾ ਆਪਣਾ ਜੋ ਤਿਸ ਦੀ ਵਡਿਆਈ। ਜੋ ਤਿਸ ਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਈ। ਸੋ ਪਾਤਸ਼ਾਹ ਸਾ ਸਾਹਿਬ ਨਾਨਕ ਰਹਿ ਨ ਜਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ channel punjabi ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਕਿ ਸੰਗਤਾਂ ਦੇ ਰੂਬਰੂ ਹੋਣ ਦਾ ਮੌਕਾ ਬਖਸ਼ਿਸ਼ ਕੀਤਾ ਹੈ। ਅੱਜ ਇਹ ਸ਼ਹੀਦਾਂ ਦੇ ਸਥਾਨ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵਿਖੇ ਆਪ ਸੰਗਤਾਂ ਦੇ ਸਹਿਯੋਗ ਦੇ ਸਦਕਾ ਗੁਰਬਾਣੀ ਕੰਠ ਮੁਕਾਬਲੇ ਅਤੇ ਲੰਬੇ ਕੇਸਾਂ ਦੇ ਮੁਕਾਬਲੇ ਚੱਲ ਰਹੇ ਨੇ।
ਜਿਸ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਬੱਚੇ ਪੁੱਜੇ ਨੇ, ਉਹਨਾਂ ਦੇ ਪੇਰੈਂਟ ਪੁੱਜੇ ਨੇ, ਸੰਗਤਾਂ ਪੁੱਜੀਆਂ ਨੇ। ਪਹਿਲਾਂ ਤਾਂ ਸਭਨਾਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਸੋ ਗੁਰੂ ਪਿਆਰਿਓ, ਇਹ ਜੋ ਪ੍ਰੋਗਰਾਮ ਹੈ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ ਅਤੇ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਪ੍ਰੋਗਰਾਮ ਆਪ ਸੰਗਤਾਂ ਦੇ ਸਹਿਯੋਗ ਸਹਿਯੋਗ ਸਦਕਾ ਉਲੀਕਿਆ ਗਿਆ। ਸੋ ਗੁਰੂ ਪਿਆਰਿਓ, ਬੱਚੇ ਇਸ ਕਰਕੇ ਅਸੀਂ ਇਹ ਪ੍ਰੋਗਰਾਮ ਉਲੀਕਿਆ ਗਿਆ ਕਿਉਂਕਿ ਸਾਡੇ ਬੱਚੇ ਸਿੱਖੀ ਨਾਲ ਜੁੜ ਸਕਣ, ਗੁਰਬਾਣੀ ਨਾਲ ਜੁੜ ਸਕਣ। ਜੋ ਸਾਹਿਬਜ਼ਾਦਿਆਂ ਨੇ ਸ਼ਹਾਦਤ ਦਿੱਤੀ ਹੈ ਸਿੱਖੀ ਲਈ, ਸਿੱਖੀ ਦੀਆਂ ਮਨਾਰਾਂ ਨੂੰ ਉੱਚਿਆਂ ਕੀਤਾ, ਉਹਨਾਂ ਨੂੰ ਹੋਰ ਉੱਚਾ ਕੀਤਾ ਜਾਵੇ। ਸੋ ਸੰਗਤਾਂ ਦਾ, ਬੱਚਿਆਂ ਦਾ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਸੋ ਇੱਕ ਹੋਰ ਗੱਲ ਮੈਂ ਐਡ ਕਰਨੀ ਚਾਹੁੰਦਾ। ਸੋ ਗੁਰੂ ਪਿਆਰਿਓ, ਤਕਰੀਬਨ ਅੱਜ ਤੋਂ ਇਹ ਜੋ ਪ੍ਰੋਗਰਾਮ ਨੇ, ਸ਼ਹੀਦੀ ਦਿਹਾੜੇ ਨੇ, ਸ਼ੁਰੂ ਹੋ ਜਾਂਦੇ ਨੇ, ਤਕਰੀਬਨ ਸਤਾਈ ਅਠਾਈ ਤਰੀਕ ਤੱਕ ਚੱਲਦੇ ਨੇ। ਇਹਦੇ ਵਿੱਚ ਸਤਿਗੁਰੂ ਸਾਹਿਬ ਜੀ ਆਨੰਦਾਂ ਦੀ ਪੁਰੀ ਨੂੰ ਛੱਡਦੇ ਨੇ। ਸਰਸਾ ਦੇ ਕੰਢੇ ਦੇ ਉੱਤੇ ਪਰਿਵਾਰ ਤਿੰਨਾਂ ਹਿੱਸਿਆਂ ਵਿੱਚ ਵੰਡਿਆ ਜਾਂਦਾ ਹੈ। ਫਿਰ ਚਮਕੌਰ ਦੀ ਜੰਗ ਹੁੰਦੀ ਹੈ, ਫਿਰ ਆਪ ਬੱਚੇ ਨੀਹਾਂ ਦੇ ਵਿੱਚ ਚਿਣੇ ਜਾਂਦੇ, ਸਰਹੰਦ ਦੀਆਂ ਨੀਹਾਂ ਦੇ ਵਿੱਚ ਚਿਣੇ ਜਾਂਦੇ। ਸੋ ਗੁਰੂ ਪਿਆਰਿਓ, ਆਪਾਂ ਨੇ ਇਹ ਖਿਆਲ ਕਰਨਾ ਹੈ ਕਿ ਜਿੱਦਾਂ ਸਾਰਾ ਸਾਲ ਆਪਾਂ ਕਈ ਵਾਰੀ ਪ੍ਰੋਗਰਾਮ ਮਨਾਉਂਦੇ ਹਾਂ, ਪਾਰਟੀਆਂ ਕਰਦੇ ਹਾਂ, ਬੱਚਿਆਂ ਦੇ ਜਨਮ ਦਿਨ ਮਨਾਉਂਦੇ ਹਾਂ, ਹੋਰ ਪਾਰਟੀਆਂ ਕਰਦੇ ਹਾਂ, ਸ਼ਰਾਬਾਂ ਚਲਾਉਂਦੇ, ਉਹਨਾਂ ਤੋਂ ਆਪਾਂ ਪਰਹੇਜ਼ ਕਰੀਏ, ਸਿੱਖੀ ਵੱਲ ਜੁੜੀਏ। ਘਰਾਂ ਵਿੱਚ ਵੱਧ ਤੋਂ ਵੱਧ ਆਪਾਂ ਇਕੱਤਰ ਹੋ ਕਰਕੇ ਬਾਣੀ ਨਾਲ ਜੁੜੀਏ, ਆਪ ਬਾਣੀ ਪੜ੍ਹੀਏ ਤੇ ਬੱਚਿਆਂ ਨੂੰ ਪੜ੍ਹਾਈਏ। ਨਾਲ ਦੀ ਨਾਲ ਜੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜੋ ਸਿੱਖ ਨੂੰ ਮੀਰੀ ਪੀਰੀ ਦਾ ਸਿਧਾਂਤ ਦਿੱਤਾ, ਉਹਦੇ ਨਾਲ ਵੀ ਜੁੜਨਾ ਆਪਾਂ। ਇਹ ਜੋ ਪ੍ਰੋਗਰਾਮ ਇਸੇ ਕਰਕੇ ਉਲੀਕਿਆ ਗਿਆ, ਜਿੱਥੇ ਬੱਚੇ ਸਾਡੇ ਗੁਰਬਾਣੀ ਨਾਲ ਜੁੜਨੇ ਆ, ਨਾਲ ਦੀ ਨਾਲ ਮੀਰੀ ਪੀਰੀ ਦੇ ਸਿਧਾਂਤ ਨਾਲ ਵੀ ਜੁੜਨਾ ਚਾਹੀਦਾ, ਤਾਂ ਹੀ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਹੋ ਸਕਦੀਆਂ ਨੇ। ਤਾਂ ਹੀ ਜੋ ਅਸੀਂ ਇਹ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਉਹਨਾਂ ਸਿੰਘਾਂ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਮਾਤਾ ਗੁਜਰ ਕੌਰ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ, ਤਾਂ ਹੀ ਸਫਲ ਹੁੰਦੇ ਨੇ ਜੇਕਰ ਅਸੀਂ ਵੀ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲੀਏ। ਸੋ ਆਪ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ, ਫੇਰ ਤੋਂ channel punjabi ਅਦਾਰੇ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆਪਾਂ ਖੜੇ ਹਾਂ ਸਿੱਖ ਅਕੈਡਮੀ ਦੇ ਜਿਮ ਦੇ ਵਿੱਚ ਔਰ ਅੱਜ ਬੜਾ ਹੀ ਇਹ ਸੁਭਾਗਾ ਦਿਨ ਸੀ ਕਿ ਜਦੋਂ ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਜੀ ਔਰ ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਸਾਡੇ ਤਿੰਨ ਸਿੰਘ ਸਾਹਿਬ ਜਿਹੜੇ ਸ਼ਹੀਦ ਹੋਏ, ਬਾਕੀ ਸਾਰੇ ਸਿੰਘ ਸ਼ਹੀਦ ਹੋਏ, ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦ ਹੋਏ, ਉਹਨਾਂ ਸਾਰੇ ਸ਼ਹੀਦਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਵੱਲੋਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਗਿਆ ਸੀ ਕਿ ਜਿੱਥੇ ਬੱਚਿਆਂ ਨੂੰ ਗੁਰਬਾਣੀ ਦੇ ਕੰਠ ਮੁਕਾਬਲੇ, ਜਿਹਦੇ 'ਚ ਛੋਟੇ ਬੱਚੇ ਜਿਨ੍ਹਾਂ ਨੇ ਜਿਹੜੀ ਪਹਿਲੀ ਪੌੜੀ ਸੀਗੀ ਉਹਦੇ ਪਾਠ ਸੁਣਾ ਉੱਤੋਂ ਲੈ ਕੇ ਜਿਹੜੇ ਵੱਡੀਆਂ ਬਾਣੀਆਂ ਨੇ ਉਹਨਾਂ ਦੇ ਪਾਠ ਜ਼ਬਾਨੀ ਕੰਠ ਕਰਕੇ ਸੁਣਾਏ ਔਰ ਵੱਡੀ ਗਿਣਤੀ ਦੇ ਵਿੱਚ ਬੱਚੇ ਆਏ। ਫਿਰ ਇੱਥੇ ਥੱਲੇ ਜਿੰਮ ਦੇ ਵਿੱਚ ਜਿਹੜੇ ਬੱਚਿਆਂ ਨੂੰ ਸਤਿਗੁਰੂ ਜੀ ਨੇ ਦਾਤ ਬਖਸ਼ੀ ਕੇਸਾਂ ਦੀ, ਸਾਡੇ ਧੀਆਂ ਪੁੱਤਰ ਦੋਨੋਂ ਹੀ ਦਾਦਾ ਦਾਦੀ ਮਾਤਾ ਪਿਤਾ ਨਾਲ ਲੈ ਕੇ ਆਏ ਔਰ ਐਡੀ ਵੱਡੀ ਗਿਣਤੀ ਦੇ ਵਿੱਚ ਆਏ ਕਿ ਜਿਹੜਾ ਤਿੰਨ ਚਾਰ ਸਾਲ ਪਹਿਲਾਂ ਪ੍ਰੋਗਰਾਮ ਛੋਟੇ ਰੂਪ ਦੇ ਵਿੱਚ ਸ਼ੁਰੂ ਹੋਇਆ ਸੀ, ਅੱਜ ਇੰਜ ਲੱਗਦਾ ਕਿ ਕੌਮ ਦੇ ਵਿੱਚ ਜਾਗਰਤੀ ਆਈ ਕਿ ਆਪਣੇ ਬੱਚਿਆਂ ਨੂੰ ਕੇਸਾਧਾਰੀ ਹੋ ਕਰਕੇ ਜਿਉਣ ਦਾ ਜਿਹੜਾ ਉਹ ਹੁਣ ਸੰਗਤਾਂ ਦੇ ਵਿੱਚ ਉਤਸ਼ਾਹ ਬਣ ਰਿਹਾ। ਗੁਰਦੁਆਰਾ ਸਾਹਿਬ ਵੱਲੋਂ ਇਹੀ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਕਿ ਆਪਣੇ ਬੱਚਿਆਂ ਨੂੰ ਕਿਸੇ ਵੀ ਸਕੂਲ ਦੇ ਵਿੱਚ ਜਾਂਦੇ ਨੇ, ਕਿਸੇ ਵੀ ਕੰਟਰੀਜ਼ ਦੇ ਵਿੱਚ ਜਾ ਰਹੇ ਆ, ਤਾਂ ਸਾਨੂੰ ਸਤਿਗੁਰੂ ਜੀ ਜਿਹੜੀ ਦਾਤ ਆ ਕੇਸਾਂ ਦੀ, ਇਹਨੂੰ ਨਾਲ ਲੈ ਕੇ ਸਾਨੂੰ ਸਕੂਲਾਂ ਜਾਣਾ ਚਾਹੀਦਾ। ਖਾਲਸਾ ਜੀ, ਇੱਕ ਗੱਲ ਯਾਦ ਰੱਖਿਓ, ਅਗਰ ਤੁਹਾਡੇ ਬੱਚੇ ਅੱਜ ਕੇਸਾਧਾਰੀ ਹੋ ਕੇ ਸਕੂਲਾਂ ਦੇ ਵਿੱਚ ਜਾਣਗੇ, ਕੱਲ੍ਹ ਨੂੰ ਕਿਸੇ ਦੇਸ਼ ਦੀ ਫੌਜ ਦੇ ਵਿੱਚ ਜਾਣਗੇ, ਪੁਲਿਸ 'ਚ ਜਾਣਗੇ, ਐਡਮਿਨਿਸਟ੍ਰੇਸ਼ਨ 'ਚ ਜਾਣਗੇ। ਜਿਸ ਤਰ੍ਹਾਂ ਅੱਜ ਸੰਗਤਾਂ ਮਾਣ ਕਰਦੀਆਂ ਕਿ ਵਰਲਡ ਬੈਂਕ ਦਾ ਚੇਅਰਮੈਨ ਪੱਗ ਵਾਲਾ, ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਦਸਤਾਰ ਵਾਲਾ ਬਣ ਗਿਆ, ਕੈਨੇਡਾ ਦੇ ਵਿੱਚ ਮਿਨਿਸਟਰ ਜਾਂ ਆਪੋਜੀਸ਼ਨ ਦੇ ਲੀਡਰ ਦਸਤਾਰ ਵਾਲੇ ਬਣ ਗਏ, ਅਮਰੀਕਾ ਦੇ ਵਿੱਚ ਸਾਡੀ ਜਿਹੜੀ ਬੀਬੀ ਆ ਉਹ ਉੱਥੇ ਮਿਨਿਸਟਰ ਬਣ ਗਈ ਆ। ਤਾਂ ਇਹ ਤਾਂ ਹੀ ਸੰਭਵ ਹੈ ਜੇਕਰ ਸਾਡੇ ਬੱਚਿਆਂ ਦੇ, ਸਾਡੀਆਂ ਧੀਆਂ ਦੇ ਸਿਰਾਂ ਦੇ ਉੱਤੇ ਕੇਸਰੀ ਕੇਸ ਤੇ ਕੇਸਾਂ ਦੇ ਨਾਲ ਦਸਤਾਰਾਂ ਸੋਹੰਦੀਆਂ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਖਾਸ ਅਪਡੇਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਤੁਹਾਡੇ ਲਈ ਹਾਜ਼ਰ ਹੋ ਰਿਹਾ। ਦੇਖੋ, ਇੱਕ ਪਾਸੇ ਸਿੱਖ ਭਾਈਚਾਰੇ ਦੇ ਵਿੱਚ ਜਿਹੜੇ ਜਦੋਂ ਸਿੱਖ ਇਤਿਹਾਸ ਨੂੰ ਬੋਲਦੇ ਆ ਤੇ ਆਹ ਜਿਹੜਾ ਹਫਤਾ ਹੈਗਾ ਜੀ, ਇਹ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਜਿਹੜਾ ਪਰਿਵਾਰ ਵਿਛੋੜਾ ਹੋਣਾ ਔਰ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਹੋਣੀਆਂ, ਉਹਨਾਂ ਨਾਲ ਭਰਿਆ ਹੋਇਆ, ਔਰ ਸਾਰਾ ਜਿਹੜਾ ਭਾਈਚਾਰਾ ਉਹ ਦਿਨ ਜਿਹੜਾ ਆਪਣੇ ਮਨਾ ਰਿਹਾ ਹੁੰਦਾ ਗੁਰੂ ਘਰਾਂ ਵਿੱਚ ਹਾਜ਼ਰੀਆਂ ਲਵਾ ਕੇ। ਔਰ ਦੂਸਰੇ ਪਾਸੇ ਜਿਹੜੇ ਜਿਹੜੇ ਦੇਸ਼ਾਂ ਵਿੱਚ ਆਪਾਂ ਆ ਕੇ ਬੈਠੇ ਆ, ਇੱਥੇ Christmas ਦੇ ਦਿਨ ਮਨਾਏ ਜਾਂਦੇ ਨੇ। ਪੱਚੀ ਤਰੀਕ ਨੂੰ Christmas ਹੈ ਤੇ ਲੋਕੀ ਖੁਸ਼ੀਆਂ ਮਨਾਉਂਦੇ ਨੇ। ਪਰ ਹੋਇਆ ਕੀ ਹੈ ਜੀ ਹੁਣ ਇਸ ਦੇਸ਼ ਦੇ ਵਿੱਚ, ਤੁਸੀਂ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਕੁਝ ਸਮੇਂ ਤੋਂ ਜਿਹੜੀ ਮਹਿੰਗਾਈ ਆ ਉਹ ਇੰਨੀ ਜ਼ਿਆਦਾ ਵੱਧ ਰਹੀ ਆ ਕਿ ਲੋਕਾਂ ਦਾ ਜੀਣਾ ਜਿਹੜਾ ਆ ਉਹ ਮੁਹਾਲ ਹੋ ਰਿਹਾ। ਬਹੁਤ ਸਾਰੇ ਲੋਕ ਅੱਗੇ ਫੂਡ ਬੈਂਕ ਦੇ ਉੱਤੇ ਮੁਨਹੱਸਰ ਕਰਦੇ ਆ, ਉਹਨਾਂ ਨੂੰ ਫੂਡ ਬੈਂਕ ਜਾ ਕੇ ਸਮਾਨ ਲਿਆਉਣਾ ਪੈਂਦਾ ਖਾਣੇ ਦਾਣੇ ਲਈ, ਪਰ ਹੁਣ ਉਹ ਫੂਡ ਬੈਂਕ ਵਾਲਿਆਂ ਨੇ ਵੀ ਹੱਥ ਖੜ੍ਹੇ ਕਰਨੇ ਸ਼ੁਰੂ ਕਰ ਦਿੱਤੇ ਜੀ। ਖਾਸ ਕਰਕੇ ਇੱਥੇ ਐਡਮਿੰਟਨ ਦੇ ਵਿੱਚ ਜਿਹੜੀ ਫੂਡ ਬੈਂਕ ਕਾਫੀ ਦੇਰ ਤੋਂ ਇੱਥੇ ਕੰਮ ਕਾਰ ਕਰ ਰਹੀ ਆ, ਉਸ ਫੂਡ ਬੈਂਕ ਦੇ ਵਿੱਚ ਹੁਣ ਇੱਥੋਂ ਤੱਕ ਗੱਲ ਚੱਲੀ ਆ ਜੀ ਭਈ ਅਸੀਂ ਲੋਕਾਂ ਦੇ ਜਿਹੜੇ ਵਿਜ਼ਿਟ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਲਿਮਟ ਕਰ ਦਈਏ। ਹਾਂ, ਮਹੀਨੇ 'ਚ ਕਿੰਨੀ ਲਿਮਟ ਲਾਉਣੀ ਆ ਕਿ ਜਾਂ ਸਾਲ ਦੀ ਕਿੰਨੀ ਲਿਮਟ ਲਾਉਣੀ ਆ, ਉਹ ਹਜੇ ਡਿਸਾਈਡ ਕਰਨਾ ਆ, ਇਹਦੇ 'ਤੇ ਫੈਸਲਾ ਲਿਆ ਜਾਵੇਗਾ, ਪਰ ਉਹ ਲਿਮਟ ਹੁਣ ਆ ਰਹੀ ਆ। ਕਾਰਨ ਇਹੀ ਆ ਜੀ ਭਈ ਇੱਕ ਤਾਂ ਪਾਪੂਲੇਸ਼ਨ ਜਿਹੜੀ ਆ ਉਹ ਪਿਛਲੇ ਕੁਝ ਸਾਲਾਂ ਦੇ ਵਿੱਚ ਤੇਰਾਂ ਪਰਸੈਂਟ ਪਾਪੂਲੇਸ਼ਨ ਐਡਮਿੰਟਨ ਸ਼ਹਿਰ ਦੀ ਵੱਧ ਗਈ।
ਔਰ ਉਹਦੇ ਨਾਲ ਕੀ ਹੋਇਆ ਜੀ ਵੀ ਜਿਹੜੇ ਫੂਡ ਬੈਂਕ ਦੇ ਵਿੱਚ ਵੀ ਲੋਕਾਂ ਦਾ ਆਉਣਾ ਜਾਣਾ ਜਿਹੜਾ ਆ ਵੱਧ ਗਿਆ। ਸੋ ਫੂਡ ਬੈਂਕ ਨੇ ਪਹਿਲਾਂ ਇੱਕ ਇਹ ਤਜਰਬਾ ਕੀਤਾ, ਜਿੱਦਾਂ ਆਪਾਂ ਦੇਖਦੇ ਕਿ ਬਹੁਤ ਸਾਰੇ ਵੱਡੇ ਸਟੋਰ ਜਿਹੜੇ ਆ ਉਹ ਵੱਡੇ ਪੈਕਟਾਂ ਦੇ ਥਾਂ ਪੈਕਟ ਛੋਟੇ ਕਰ ਦਿੱਤੇ, ਪਰ ਭਾਅ ਉੱਥੇ ਹੀ ਰੱਖੇ। ਇਸੇ ਤਰ੍ਹਾਂ ਹੀ ਫੂਡ ਬੈਂਕ ਵਾਲਿਆਂ ਨੇ ਵੀ ਆਪਣੇ ਜਿਹੜੇ ਹੈਂਪਰ ਦੇ ਸਾਈਜ਼ ਆ ਉਹ ਛੋਟੇ ਕਰ ਦਿੱਤੇ ਤੇ ਜ਼ਿਆਦਾ ਲੋਕਾਂ ਨੂੰ ਸਰਵ ਕਰਨ ਲੱਗ ਪਏ। ਪਰ ਹੁਣ ਉਹ ਕਹਿੰਦੇ ਜੀ ਵੀ ਸਾਡੀ ਵਿਵਾਹ ਆ, ਮਾਰਜਰੀ ਬੈਂਜ ਜਿਹੜੀ ਐਡਮਿੰਟਨ ਫੂਡ ਬੈਂਕ ਦੀ ਹੈਗੀ ਆ ਜੀ ਡਾਇਰੈਕਟਰ, ਉਹਨਾਂ ਦਾ ਕਹਿਣਾ ਹੈ ਵੀ ਹਰ ਸਾਲ ਹੀ ਜਿਹੜੀ ਫੂਡ ਬੈਂਕ ਦੀ ਵਰਤੋਂ ਹੈਗੀ ਆ ਉਹ ਵੱਧ ਰਹੀ ਆ, ਔਰ ਉਹਦੇ ਨਾਲ ਕੋਪ ਕਰਨਾ ਉਹ ਕਹਿੰਦੇ ਬੜਾ ਔਖਾ। ਅਸੀਂ ਨਹੀਂ ਚਾਹੁੰਦੇ ਭਈ ਕੋਈ ਵੀ ਵਿਅਕਤੀ ਸਾਡੇ ਭਾਈਚਾਰੇ ਦੇ ਵਿੱਚ, ਕਮਿਊਨਿਟੀ ਦੇ ਵਿੱਚ ਇੱਥੇ ਕੋਈ ਭੁੱਖਾ ਸੌਵੇਂ, ਪਰ ਉਹ ਕਹਿੰਦੇ ਵੀ ਸਾਡੀ ਵੀ ਬੇਬਸੀ ਹੋ ਰਹੀ ਆ। ਹੁਣ ਤੁਸੀਂ ਦੇਖੋ, ਅਗਰ ਕੋਈ ਬੰਦਾ ਉੱਥੇ ਜਾਂਦਾ ਤੇ ਉੱਥੇ ਸਮਾਨ ਲੈਣ ਨਹੀਂ ਮਿਲਦਾ ਤੇ ਕਈ ਵਾਰੀ ਲੋਕ ਉੱਥੇ ਵੀ ਤੁਹਾਨੂੰ ਪਤਾ ਝਗੜਾ ਝੇੜਾ ਵੀ ਕਰਦੇ ਨੇ, ਗਾਲੋ ਵਾਲੀ ਵੀ ਹੁੰਦੇ ਨੇ, ਜਿਹੜੀ ਕਿ ਬਾਹਲੀ ਵਧੀਆ ਗੱਲ ਨਹੀਂ, ਸੋਲਵ ਨਹੀਂ ਹੁੰਦੀ। ਪਰ ਬਹੁਤ ਸਾਰੇ ਜਿਹੜੇ ਇਸ ਤਰ੍ਹਾਂ ਦੇ ਇਸ਼ੂ ਆ ਰਿਹਾ ਜੀ। ਇੱਕ ਫੂਡ ਬੈਂਕ ਖਾਸ ਕਰਕੇ ਜਿਹੜੀ ਆ ਜਿਹੜੇ ਫੌਜ ਦੇ ਵਿੱਚੋਂ ਆਏ ਹੋਏ ਬੰਦੇ ਨੇ ਉਹਨਾਂ ਨੂੰ ਵੀ ਇੱਕ ਸਰਵ ਕਰਦੀ ਆ, ਉਹਨਾਂ ਦੇ ਵਿੱਚ ਵੀ ਉਹ ਕਹਿੰਦੇ ਜੀ ਗਿਣਤੀ ਜਿਹੜੀ ਆ ਵੱਧ ਰਹੀ ਆ। ਔਰ ਲੋਕੀ ਜਿਹੜੇ ਇੱਕ ਨੇਵੀ ਚੋਂ ਰਿਟਾਇਰ ਹੋ ਕੇ ਆਇਆ ਵਿਅਕਤੀ, ਉਹ ਕਹਿੰਦਾ ਵੀ ਅਸੀਂ ਤਾਂ ਕਦੇ ਸੋਚ ਵੀ ਨਹੀਂ ਸਕਦੇ ਵੀ ਇਸ ਤਰ੍ਹਾਂ ਦਾ ਵੀ ਮਾਹੌਲ ਹੋਵੇਗਾ, ਪਰ ਉਹ ਕਹਿੰਦਾ ਮੈਂ ਬ੍ਰੈਡ ਵਿਨਰ ਆ ਘਰ ਦਾ ਤੇ ਮੈਨੂੰ ਵੀ ਹੁਣ ਇਹ ਫੂਡ ਬੈਂਕ ਤੇ ਡਿਪੈਂਡ ਕਰਨਾ ਪੈ ਰਿਹਾ। ਪਹਿਲਾਂ ਆਸ ਸੀਗੀ ਵੀ ਇੱਕ ਅੱਧੀ ਵਾਰੀ ਕਿਤੇ ਲਿਆਉਣਾ ਪਏਗਾ, ਪਰ ਹੁਣ ਕਹਿੰਦਾ ਕਿਉਂਕਿ ਜਦੋਂ ਆਪਣੇ ਪੈਸੇ ਲੈ ਕੇ ਬਾਹਰ ਸ਼ਾਪਿੰਗ ਕਰਨ ਜਾਂਦੇ ਆ ਤਾਂ ਉਹ ਬਹੁਤ ਜਲਦ ਮੁੱਕ ਜਾਂਦੇ, ਕਿਉਂਕਿ ਮਹਿੰਗਾਈ ਜਿਹੜੀ ਆ ਉਹ ਬਹੁਤ ਤੇਜ਼ੀ ਦੇ ਨਾਲ ਵੱਧ ਰਹੀ ਆ। ਸੋ ਇਸ ਤਰ੍ਹਾਂ ਦਾ ਮਾਹੌਲ ਬਣਿਆ ਹੈ ਜੀ। ਪਰ ਫਿਰ ਵੀ ਲੋਕ ਇੱਕ ਦੂਸਰੇ ਦੀ ਮਦਦ ਕਰਨ ਨੂੰ, ਇਹਨਾਂ ਆਰਗੇਨਾਈਜੇਸ਼ਨਾਂ ਦੀ ਮਦਦ ਕਰਨ ਲਈ ਫੂਡ ਬੈਂਕ ਨੂੰ ਡੋਨੇਟ ਕਰਦੇ ਨੇ, ਪੈਸੇ ਵੀ ਡੋਨੇਟ ਕਰਦੇ ਆ, ਗਰੋਸਰੀ ਡੋਨੇਟ ਕਰਦੇ ਆ। ਜਿਨ੍ਹਾਂ ਦੇ ਕੋਲ ਹੈ ਇਨਕਮ ਜਾਂ ਜਿਹੜੇ ਕਰ ਸਕਦੇ ਆ, ਉਹਨਾਂ ਨੂੰ ਜ਼ਰੂਰ ਕਰਨਾ ਚਾਹੀਦਾ ਜੀ, ਤਾਂ ਕਿ ਇਹਨਾਂ ਦਿਨਾਂ ਦੇ ਵਿੱਚ ਕੋਈ ਵੀ ਵਿਅਕਤੀ ਭੁੱਖਾ ਜਿਹੜਾ ਜੀ ਉਹ ਨਾ ਸੌਂ ਸਕੇ। channel punjabi ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਖਬਰਾਂ ਤੇ ਜਾਣਕਾਰੀਆਂ ਦਾ ਸਿਲਸਿਲਾ ਫਿਲਹਾਲ ਇੱਥੇ ਮੁੱਕਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਇਜਾਜ਼ਤ ਚਾਹੁੰਦੇ ਹਾਂ, ਧੰਨਵਾਦ।